ਸਿੱਖ ਸਰਦਾਰ ਤਾਂ ਬਹੁਤ ਖੇਡਦੇ ਨੇ ਬੱਚੇ, ਪਰ ਉਹ ਮੂੰਹ ਤੋਂ ਦਾੜ੍ਹੀ ਕਟਾ ਦਿੰਦੇ ਨੇ, ਜਾਂ ਇੱਧਰ ਹੋ ਜਾਂ ਉੱਧਰ ਹੋ।
ਹੂੰ ਹਾਂ। ਅੱਛਾ, ਇੱਕ ਮਿੰਟ ਲੱਗਿਆ ਕਿਤੇ ਵੀ ਮੈਂ ਕੁਇਟ ਕਰ ਸਕਦਾ, ਹਾਰ ਸਕਦਾ? ਜੁਝਾਰ Singh ਦੀ ਚਰਚਾ ਹੈ ਕਿਉਂਕਿ ਉਸਨੇ Power Sla\p competition ਵਿੱਚ ਗੋਰਿਆਂ ਨੂੰ ਚਿੱਤ ਕਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਇਸ ਸਮੇਂ ਸਭ ਤੋਂ ਵੱਧ ਵਾਇਰਲ ਹੈ ਜੁਝਾਰ Singh.
ਤਾਂ ਉਹਨੇ ਉਹ ਫਾਊਲ ਵੀ ਕੀਤਾ ਸੀ ਇੱਕ, ਤਾਂ ਉਹਦੇ ਕਰਕੇ ਥੋੜ੍ਹਾ ਅੰਦਰ ਇੱਥੇ ਫ੍ਰੈਕਚਰ ਹੈ ਅਤੇ ਉਹ ਬਲੀਡਿੰਗ ਹੁੰਦੀ ਸੀਗੀ ਲਗਾਤਾਰ।
ਹੂੰ
ਤਾਂ ਡ ਉੱਥੇ ਤਾਂ ਤੁਹਾਨੂੰ ਪਤਾ ਡਾਕਟਰ ਥੋੜ੍ਹਾ ਜ਼ਿਆਦਾ ਕੇਅਰ ਕਰਦੇ ਹੈ ਨਾ। ਉੱਤੋਂ ਜਦੋਂ ਉੱਥੇ ਜਿੱਤ ਪ੍ਰਾਪਤ ਹੋਈ ਤਾਂ ਫਿਰ ਵਾਹਿਗੁਰੂ ਨੇ ਲਾਜ ਹੀ ਰੱਖੀ ਹੈ ਸਾਡੀ।
ਹੂੰ ਨਹੀਂ, ਪੰਜਾਬੀਆਂ ਭੰਗੜੇ ਤੇ ਸ਼ੁਰੂ ਕਰਨੇ ਆ। ਰਿੰਗ 'ਚ ਕਹਿੰਦੇ ਭੰਗੜਾ ਬਹੁਤ ਪਾਇਆ ਤੁਸੀਂ।
ਉਹ ਜੀ ਹੁਣ ਇੱਦਾਂ ਜੀ, ਇੱਕ ਤਾਂ ਹੈਗੇ ਪੰਜਾਬੀ ਆ ਅਤੇ ਜੇ ਕਿਤੇ ਢੋਲ ਵੱਜ ਜਾਵੇ ਉੱਥੇ ਹੀ ਆਪਣੇ ਪੈਰ ਆਪਣੇ ਆਪ ਉੱਠਣ ਲੱਗ ਜਾਂਦੇ।
ਹਾਂ। ਹੂੰ
ਉਹਨਾਂ ਦੇ ਉਹਨਾਂ ਨੇ ਪਤਾ ਨਹੀਂ ਕੌਣ ਸੀ ਕੌਣ ਨਹੀਂ ਉੱਥੇ ਬੈਠਾ ਡੀ ਜੇ 'ਤੇ, ਪਤੰਦਰ ਨੇ ਉੱਥੇ ਪੰਜਾਬੀ ਗਾਣਾ ਲਾ ਤਾ।
ਕਿਹੜਾ ਲਾਤਾ?
ਉਹ ਕੋਈ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ ਮੁੰਡਿਆਂ ਤੋਂ ਬਚ ਕੇ ਰਹੀਂ। ਉਹ ਕੁਦਰਤੀ ਉਸ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਉਹ ਗਾਣਾ ਬਹੁਤ ਜ਼ਿਆਦਾ ਵਾਇਰਲ ਹੈ।
ਅੱਛਾ।
ਪੰਦਰਾਂ ਸਾਲ ਦੀ ਉਮਰ 'ਚ ਦਸ ਸਾਲ ਦਸ ਦਸ ਲੱਖ ਫੌਜ ਦੇ ਵਿੱਚ ਜਾਣ ਤੋਂ ਨਹੀਂ ਡਰੇ, ਇੱਥੇ ਤਾਂ ਫਿਰ ਇੱਕ ਸਾਹਮਣੇ ਇੱਕ ਗੋਰੇ ਦਾ ਮਿਲਣ ਦੀ, ਗੱਲਬਾਤ ਕਰਨ ਦੀ ਰਸ਼ੀਅਨ ਟੀਮ ਨੂੰ, ਬਟ ਸਾਰੇ ਹੀ ਥੋੜ੍ਹਾ ਆਪਣਾ ਹੋਰ ਹੰਕਾਰ 'ਚ ਫਿਰ ਰਹੇ ਸੀ।
ਹੂੰ
ਇੰਗਲਿਸ਼ ਦੇ ਵਿੱਚ ਉਹਨੇ ਗਾਲ ਕੱਢਣ ਦੀ ਕੋਸ਼ਿਸ਼ ਕੀਤੀ ਅਤੇ ਮੇਰੇ ਨਾਲ ਦੇ ਮੈਨੇਜਰ ਨੂੰ ਪਤਾ ਸੀ ਵੀ ਹੁਣ ਜੁਝਾਰ ਨੇ ਕੀ ਕਰ ਦੇਣਾ।
ਅੱਛਾ। ਹੂੰ
ਫਿਰ ਉੱਥੇ ਮਾਹੌਲ ਹੋ ਗਿਆ ਸੀ ਗਰਮਾ ਗਰਮ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਆ ਗਗਨ ਸ਼ੁਕਲਾ। ਸ਼੍ਰੀ ਚਮਕੌਰ ਸਾਹਿਬ ਦੇ ਨੌਜਵਾਨ ਜੁਝਾਰ Singh ਦੀ ਚਰਚਾ ਹੈ ਕਿਉਂਕਿ ਉਸਨੇ Power Sla\p competition ਵਿੱਚ ਗੋਰਿਆਂ ਨੂੰ ਚਿੱਤ ਕਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਇਸ ਸਮੇਂ ਸਭ ਤੋਂ ਵੱਧ ਵਾਇਰਲ ਹੈ ਜੁਝਾਰ Singh. ਗੁਰੂ ਨਗਰੀ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਨੂੰ ਬਿਲੋਂਗ ਕਰਦਾ। ਤੇ ਸਭ ਤੋਂ ਪਹਿਲਾਂ ਜੁਝਾਰ Singh ਨਾਲ ਗੱਲਬਾਤ ਕਰਦੇ ਹਾਂ। ਜੁਝਾਰ ਬਾਈ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੱਥੇ ਆ ਕੇ ਇੰਨਾ ਮਾਣ ਬਖਸ਼ ਰਹੇ ਹੋ।
ਬਾਈ, ਪਹਿਲਾਂ ਤਾਂ ਇਹ ਦੱਸੋ, ਸਿਹਤ ਠੀਕ ਆ? ਅੱਖ ਤੇ ਨਿਸ਼ਾਨ ਹੈ, ਅੰਦਰ ਸਟਿਚਸ ਵਗੈਰਾ ਲੱਗੇ?
ਨਹੀਂ, ਸਿਹਤ ਠੀਕ ਹੈ, ਟਾਂਕੇ ਤਾਂ ਨਹੀਂ ਜੀ ਲੱਗੇ।
ਹੂੰ
ਇਹ ਥੋੜ੍ਹਾ ਉਹਨੇ ਮੇਰੇ ਓਪੋਨੈਂਟ ਨੇ ਮੇਰੇ ਫਾਊਲ ਮਾਰਤਾ ਸੀ, ਫਾਊਲ ਕੇ ਫਾਊਲ ਸਲੈਬ ਮਾਰਤੀ ਸੀ ਵੀ ਜਿਹੜੀ ਲੀਗ ਅਨਲੀਗਲ ਸੀਗੀ, ਕਿਉਂਕਿ ਤੁਹਾਨੂੰ ਪਤਾ ਜੇ ਅਗਰ ਚਾਹੇ ਕੋਈ ਵੀ ਗੇਮ ਹੈ, ਡੇਂਜਰ ਚਾਹੇ ਹੈਗੀ ਆ, ਪਰ ਸੇਫਟੀ ਪਹਿਲਾਂ ਰੱਖੀ ਜਾਂਦੀ ਹੈ ਨਾ।
ਹੂੰ ਹੂੰ ਹੂੰ
ਤਾਂ ਉਹਨੇ ਉਹ ਫਾਊਲ ਵੀ ਕੀਤਾ ਸੀ ਇੱਕ, ਤਾਂ ਉਹਦੇ ਕਰਕੇ ਥੋੜ੍ਹਾ ਅੰਦਰ ਇੱਥੇ ਫ੍ਰੈਕਚਰ ਹੈ ਅਤੇ ਉਹ ਬਲੀਡਿੰਗ ਹੁੰਦੀ ਸੀਗੀ ਲਗਾਤਾਰ।
ਹੂੰ ਹੂੰ
ਤਾਂ ਡ ਉੱਥੇ ਤਾਂ ਤੁਹਾਨੂੰ ਪਤਾ ਡਾਕਟਰ ਥੋੜ੍ਹਾ ਜ਼ਿਆਦਾ ਕੇਅਰ ਕਰਦੇ ਹੈ ਨਾ।
ਹੂੰ
ਤਾਂ ਉਹਨਾਂ ਨੇ ਤਿੰਨ ਦਿਨ ਲਈ ਵਿੱਚ ਕੋਟਨ ਰੱਖ ਕੇ ਤਾਂ ਉਹਨੂੰ ਥਰੈਡ ਨਾਲ ਬੰਨ੍ਹਿਆ ਕਿ ਦੁਬਾਰਾ ਜਦੋਂ ਕੱਢੀਏ ਤਾਂ ਆਰਾਮ ਨਾਲ ਨਿਕਲ ਜਾਵੇ ਕੋਟਨ, ਕਿਉਂਕਿ ਅੱਗੇ ਤੱਕ ਰੱਖਿਆ ਹੋਇਆ ਕੋਟਨ ਇਹਦੇ 'ਚ।
ਅੱਛਾ, ਦੇਸ਼ ਦਾ ਨਾਂ ਰੌਸ਼ਨ ਕਰਕੇ ਆਏ ਹੋ ਅਬੂ ਧਾਬੀ ਜਾ ਕੇ, Power Sla\p competition ਦੇ ਵਿੱਚ ਦੇਸ਼ ਨੂੰ ਜਿਤਾ ਕੇ ਆਏ ਹੋ।
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਗੱਲ ਦਾ ਕਿ ਐਡੇ ਵੱਡੇ ਪਲੇਟਫਾਰਮ ਦੇ ਉੱਤੇ ਅਸੀਂ ਭਾਰਤ ਨੂੰ ਰੀਪ੍ਰਜੈਂਟ ਕੀਤਾ ਅਤੇ ਉਸ ਤੋਂ ਬਾਅਦ ਵੱਡੀ ਖੁਸ਼ੀ ਵਾਲੀ ਇਹ ਗੱਲ ਹੋਈ ਹੈ ਕਿ ਉਹਦੇ ਨਾਲ ਮੈਂ ਜਿੱਤ ਵੀ ਪ੍ਰਾਪਤ ਕੀਤੀ ਉੱਥੇ, ਅਤੇ ਪਹਿਲਾ ਭਾਰਤੀ ਵੀ ਸੀ, ਪਹਿਲਾ ਪੰਜਾਬੀ ਸਿੱਖ ਸਰਦਾਰ ਸੀ ਅਤੇ ਪਹਿਲੀ ਵਾਰ 'ਚ ਹੀ ਉੱਥੇ ਜਿੱਤ ਵੀ ਦਰਜ ਕਰ ਲਈ ਹੈ।
ਹੂੰ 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 ਅੱਛਾ, ਪਹਿਲਾ ਹੀ ਭਾਰਤੀ, ਪਹਿਲਾ ਹੀ ਪੰਜਾਬੀ ਤੇ ਪਹਿਲਾ ਹੀ ਸਿੱਖ ਸਰਦਾਰ,
ਹਾਂਜੀ। ਅਤੇ ਹਾਂਜੀ, ਵੱਡਾ ਮਾਣ ਵਾਲੀ ਗੱਲ ਹੈਗੀ ਹੈ।
ਵੱਡਾ ਮਾਣ ਹੈ।
ਅਤੇ ਉੱਤੋਂ ਜਦੋਂ ਉੱਥੇ ਜਿੱਤ ਪ੍ਰਾਪਤ ਹੋਈ ਤਾਂ ਫਿਰ ਵਾਹਿਗੁਰੂ ਨੇ ਲਾਜ ਹੀ ਰੱਖੀ ਹੈ ਸਾਡੀ, ਹੈ ਨਾ, ਤਾਂ ਬਹੁਤ ਮਾਣ ਮਹਿਸੂਸ ਹੋਇਆ ਕਿ
ਹੂੰ ਹੂੰ ਅੱਛਾ, ਸਵਾਲ ਬਹੁਤ ਆ, ਪਰ ਪਹਿਲਾਂ ਕਹਿੰਦੇ ਪੰਜਾਬੀਆਂ ਭੰਗੜੇ ਤੇ ਸ਼ੁਰੂ ਕਰਨੇ ਆ। ਰਿੰਗ 'ਚ ਕਹਿੰਦੇ ਭੰਗੜਾ ਬਹੁਤ ਪਾਇਆ ਤੁਸੀਂ।
ਉਹ ਜੀ ਹੁਣ ਇੱਦਾਂ ਜੀ, ਇੱਕ ਤਾਂ ਹੈਗੇ ਪੰਜਾਬੀ ਆ ਅਤੇ ਜੇ ਕਿਤੇ ਢੋਲ ਵੱਜ ਜਾਵੇ ਉੱਥੇ ਹੀ ਆਪਣੇ ਪੈਰ ਆਪਣੇ ਆਪ ਉੱਠਣ ਲੱਗ ਜਾਂਦੇ।
ਹਾਂ ਹੂੰ
ਉਹਨਾਂ ਦੇ ਉਹਨਾਂ ਨੇ ਪਤਾ ਨਹੀਂ ਕੌਣ ਸੀ ਕੌਣ ਨਹੀਂ ਉੱਥੇ ਬੈਠਾ ਡੀ ਜੇ 'ਤੇ, ਪਤੰਦਰ ਨੇ ਉੱਥੇ ਪੰਜਾਬੀ ਗਾਣਾ ਲਾ ਤਾ।
ਹੂੰ ਕਿਹੜਾ ਲਾਤਾ?
ਉਹ ਕੋਈ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ ਮੁੰਡਿਆਂ ਤੋਂ ਬਚ ਕੇ ਰਹੀਂ। ਉਹ ਕੁਦਰਤੀ ਉਸ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਉਹ ਗਾਣਾ ਬਹੁਤ ਜ਼ਿਆਦਾ ਵਾਇਰਲ ਹੈ, ਕਿਉਂਕਿ ਉਹਦਾ ਜਿਹੜਾ ਮਿਊਜ਼ਿਕ ਹੈ ਨਾ, ਉਹ ਉਹ ਲਾਭ ਜੰਜੂਏ ਦਾ ਗਾਇਆ ਹੋਇਆ ਗਾਣਾ ਅਤੇ ਬਹੁਤ ਜ਼ਿਆਦਾ ਵਾਇਰਲ ਗਾਣਾ ਜੀ ਉਹ।
ਅੱਛਾ। ਹੂੰ ਹੂੰ ਹਾਂ ਹੂੰ
ਤਾਂ ਅੰਗਰੇਜ਼ ਵੀ ਨੱਚ ਰਹੇ ਸੀ, ਛੋਟੇ ਛੋਟੇ ਅੰਗਰੇਜ਼ਾਂ ਦੇ ਬੱਚੇ ਰਕਸ ਰਹੇ, ਸ਼ੇਖ ਨੱਚ ਰਹੇ ਸੀਗੇ ਜੀ ਮੇਰੇ ਨਾਲ।
ਹਾਂ ਹਾਂ ਫਿਰ ਤੁਹਾਡਾ ਵੀ ਭੰਗੜਾ ਨਿਕਲ ਗਿਆ।
ਹਾਂਜੀ, ਆਟੋਮੈਟਿਕਲੀ ਨਿਕਲਿਆ ਜੀ।
ਹੂੰ ਹੂੰ
ਹਾਂ, ਇਹ ਜਿੱਤ ਦੀ ਖੁਸ਼ੀ ਜਾਂ ਜਿੱਤ ਦੀ ਖੁਸ਼ੀ ਹੈ। ਇਹ ਇਹ ਵੀ ਨਹੀਂ ਹੈਗਾ ਕਿ ਜੇ ਮੈਂ ਹਾਰ ਜਾਂਦਾ ਤਾਂ ਮੈਂ ਸ਼ਾਇਦ ਦੁੱਖ ਮਨਾਉਂਦਾ, ਨਹੀਂ, ਜੇ ਹਾਰਦਾ ਤਾਂ ਸਿੱਖਦਾ, ਅਤੇ ਜੇ ਹੁਣ ਜਿੱਤੇ ਹਾਂ ਤਾਂ ਫਿਰ ਖੁਸ਼ੀ ਦਾ ਮਨਾਉਣ ਦਾ ਸਾਡਾ ਹੱਕ ਵੀ ਹੈਗਾ।
ਹੂੰ ਹੂੰ ਅੱਛਾ, ਸਲੈਪ Power Sla\p competition ਇੱਕ ਦੂਜੇ ਦੇ ਮਾਰਦੇ ਆ, ਸਾਹਮਣੇ ਕਿਹੜੀ ਕੰਟਰੀ ਦਾ ਗੋਰਾ ਸੀਗਾ?
ਉਹ ਰਸ਼ੀਆ ਦਾ ਸੀਗਾ ਜੀ।
ਰਸ਼ੀਆ।
ਹਾਂਜੀ, ਉਹਦਾ ਨਾਮ ਸ਼ਾਇਦ ਅਤੋਕੀ ਗਲੂ ਗਲੂਸਾਕਾ ਇਹੋ ਜਿਹਾ ਕਸੂਤਾ ਜੀ ਨਾਮ ਸੀਗਾ, ਗਲੂਸਕਾ।
ਹੂੰ ਅੱਛਾ ਅੱਛਾ ਬਾਈ, ਡਰ ਨਹੀਂ ਲੱਗਿਆ ਥੱਪੜ ਮਾਰਦੇ ਆ ਜੋਰ ਜੋਰ?
ਹਾਂ, ਗਲੂਸਕਾ। ਨਹੀਂ ਵੀਰੇ, ਡਰ ਨਹੀਂ ਲੱਗਦਾ।
ਕਿਉਂ?
ਡਰ ਇੱਕ ਤਾਂ ਨਾਮ ਜੁਝਾਰ ਸਿੰਘ ਹੈ ਅਤੇ ਜੁਝਾਰ ਸਿੰਘ ਦਾ ਮਤਲਬ ਹੈ ਜੂਝਣ ਵਾਲਾ, ਅੰਗਰੇਜ਼ੀ 'ਚ ਮਤਲਬ ਇਹਦਾ ਫਾਈਟਰ ਹੈ।
ਅੱਛਾ। ਹਾਂ ਹਾਂ
ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੇਟੇ ਦਾ ਨਾਮ ਵੀ ਜੁਝਾਰ ਸਿੰਘ ਸੀਗਾ।
ਹੂੰ
ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਪੰਦਰਾਂ ਸਾਲ ਦੀ ਉਮਰ 'ਚ ਦਸ ਸਾਲ ਦਸ ਦਸ ਲੱਖ ਫੌਜ ਦੇ ਵਿੱਚ ਜਾਣ ਤੋਂ ਨਹੀਂ ਡਰੇ। ਇੱਥੇ ਤਾਂ ਫਿਰ ਇੱਕ ਸਾਹਮਣੇ ਇੱਕ ਗੋਰੇ ਦਾ ਕੋਈ ਕੋਈ ਡਰ ਵਾਲੀ ਗੱਲ ਨਹੀਂ।
ਹਾਂ
ਇੱਥੇ ਇਸ ਧਰਤੀ 'ਤੇ ਜੰਮੇ ਆ ਅਤੇ ਉਹ ਉਸ ਉਸ ਚੀਜ਼ ਦਾ ਖੂਨ ਦੇ ਵਿੱਚ ਵੀਰ ਰਸ ਪਹਿਲਾਂ ਹੀ ਬਹੁਤ ਹੈ।
ਹੂੰ ਇਹ ਤਾਂ ਉਹ ਧਰਤੀ ਹੈ, ਕਹਿੰਦਾ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਫਿਰ ਉਦੋਂ ਜੰਗ ਜਾਣ ਵਾਲੇ। ਇੱਥੇ ਤਾਂ ਉਹ ਲੋਕ ਆ ਜਿਨ੍ਹਾਂ ਨੂੰ ਪਤਾ ਸੀ ਨਾ ਅਸੀਂ ਵਾਪਸ ਨਹੀਂ ਆਉਣਾ, ਫਿਰ ਵੀ ਹੁਮ ਹੁਮਾ ਕੇ ਲੜ ਰਹੇ ਸੀ।
ਬਿਲਕੁਲ ਜੀ, ਬਸ ਉਹਨਾਂ ਦਾ ਉਹੀ ਉਹੀ ਸਾਨੂੰ ਮੋਟੀਵੇਟ ਕਰਦੀ ਹੈ ਚੀਜ਼।
ਹੂੰ
ਉਹ ਚੀਜ਼ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀ ਹੈ ਕਿ ਕਿ ਅਸੀਂ ਫਾਈਟਿੰਗ ਦੇ ਵਿੱਚ ਜੇ ਜੇ ਮੈਂ ਇਸ ਫਾਈਟਿੰਗ ਲਾਈਨ 'ਚ ਆਇਆ ਜਾਂ ਇਸ ਤੋਂ ਪਹਿਲਾਂ ਮੈਂ ਮਿਕਸ ਮਾਰਸ਼ਲ ਆਰਟਸ ਖੇਡਦਾ ਹੈ ਨਾ, ਕੇਜ ਫਾਈਟਿੰਗ, ਤਾਂ ਸਾਰੀ ਮੋਟੀਵੇਸ਼ਨ ਹੀ ਚਮਕੌਰ ਸਾਹਿਬ ਦੀ ਧਰਤੀ ਤੋਂ ਮਿਲੀ ਹੈ, ਕਿਉਂਕਿ ਦੁਨੀਆ ਦੀ ਸਭ ਤੋਂ ਲਾਸਾਨੀ ਜੰਗ ਇੱਥੇ ਹੋਈ ਹੈ ਜੀ, ਅਤੇ ਦਸ ਲੱਖ ਅਤੇ ਬਨਾਮ ਚਾਲੀ, ਅਤੇ ਉਸ ਚੀਜ਼ ਤੋਂ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਜੀ।
ਹੂੰ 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 ਅੱਛਾ ਯਾਰ ਬਾਈ, ਜਦੋਂ ਫਾਈਨਲ ਦੇ ਵਿੱਚ ਤੁਸੀਂ ਜਾਣ ਲੱਗੇ ਤਾਂ ਦਿਮਾਗ 'ਚ ਕੀ ਕੀ ਚੱਲ ਰਿਹਾ ਸੀਗਾ ਤੁਹਾਡੇ?
ਵੀਰ ਜੀ, ਦਿਮਾਗ 'ਚ ਇਹ ਚੱਲ ਰਿਹਾ ਸੀਗਾ ਕਿ ਮੈਂ ਉਹਨੂੰ ਅੱਜ ਬੇਹੋਸ਼ ਕਰਨਾ, ਕਿਉਂਕਿ ਮੈਚ ਤੋਂ ਪਹਿਲਾਂ ਥੋੜ੍ਹਾ ਜਿਹਾ ਜਦੋਂ, ਕਿਉਂਕਿ ਮੇਰੀ ਆਦਤ ਹੈ, ਆਪਾਂ ਪੰਜਾਬੀ ਹਾਂ, ਅਸੀਂ ਪਿਆਰ ਦੇ ਭੁੱਖੇ ਹਾਂ, ਅਸੀਂ ਸਭ ਨੂੰ ਰਿਸਪੈਕਟ ਦਿੰਦੇ ਹਾਂ।
ਹਾਂ। ਹੂੰ
ਮੈਂ ਬਹੁਤ ਕੋਸ਼ਿਸ਼ ਕੀਤੀ ਹੱਥ ਮਿਲਾਉਣ ਦੀ, ਮਿਲਣ ਦੀ, ਗੱਲਬਾਤ ਕਰਨ ਦੀ ਰਸ਼ੀਅਨ ਟੀਮ ਨੂੰ, ਬਟ ਸਾਰੇ ਹੀ ਥੋੜ੍ਹਾ ਆਪਣਾ ਹੋਰ ਹੰਕਾਰ 'ਚ ਫਿਰ ਰਹੇ ਸੀਗੇ।
ਹੂੰ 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 ਅੱਛਾ, ਤੁਹਾਡੇ ਨਾਲ ਉਹਨੇ ਹੱਥ ਨਹੀਂ ਮਿਲਾਇਆ?
ਨਹੀਂ ਜੀ, ਨਹੀਂ ਬੋਲਿਆ ਵੀ ਨਹੀਂ।
ਅੱਛਾ, ਬੋਲਿਆ ਨਹੀਂ?
ਫਿਰ ਪਹਿਲੀ ਵਾਰ ਉਹਨੇ ਮੇਰੇ ਨਾਲ ਇੱਦਾਂ ਕੀ ਕਹਿੰਦੇ ਨਾ, ਗਲਵ ਟੱਚ, ਪੰਚ ਟੱਚ ਉਦੋਂ ਕੀਤਾ ਜਦੋਂ ਮੈਂ ਉਹ, ਕਿਉਂਕਿ ਉਹ ਟੋਸ ਜਿੱਤ ਗਿਆ ਸੀਗਾ ਵੀ ਪਹਿਲਾਂ ਸਲੈਪ ਕੌਣ ਮਾਰੂਗਾ, ਤਾਂ ਉਹਨੇ ਜਦੋਂ ਸਲੈਪ ਮਾਰੀ, ਮੈਂ ਉਹ ਸਲੈਪ ਈਜ਼ਲੀ ਝੱਲ ਗਿਆ।
ਅੱਛਾ, ਪੰਚ ਕੀਤਾ। ਹਾਂ ਹਾਂ। ਕਿੰਨੀ ਸਲੈਪ ਮਾਰ ਲਈ ਉਹਨੇ?
ਤਿੰਨ ਤਿੰਨ ਰਾਊਂਡ ਹੁੰਦੇ ਆ, ਤਿੰਨ ਚਾਂਸ ਹੁੰਦੇ ਆ ਜੀ।
ਹੂੰ ਹੂੰ
ਹਾਂਜੀ, ਅਤੇ ਚਾਹੇ ਤੁਸੀਂ ਪਹਿਲੇ ਹੀ ਜਿਹੜਾ ਟੋਸ ਜਿੱਤ ਗਿਆ, ਅਗਰ ਉਹ ਜਿਵੇਂ ਜਿੱਤਿਆ ਸੀ, ਉਹ ਮੈਨੂੰ ਨੌਕ ਆਊਟ ਕਰ ਦਿੰਦਾ ਤਾਂ ਉੱਥੇ ਹੀ ਮੈਚ ਖਤਮ ਹੋ ਜਾਣਾ ਸੀ, ਮੈਨੂੰ ਮੌਕਾ ਵੀ ਨਹੀਂ ਸੀ ਮਿਲਣਾ ਮਾਰਨ ਦਾ।
ਹੂੰ ਹੂੰ ਅੱਛਾ, ਜੇ ਤੁਹਾਨੂੰ ਉਹ ਨੌਕਆਊਟ ਕਰ ਦਿੰਦਾ।
ਹਾਂ, ਬਟ
ਅੱਛਾ, ਫਿਰ ਤੁਹਾਡੇ ਜਦੋਂ ਪੰਜ ਤੁਹਾਨੂੰ ਪੰਚ ਕੀਤਾ ਇੱਕ ਦੂਜੇ ਨੂੰ ਤੁਸੀਂ, ਤਾਂ ਪਹਿਲਾਂ ਉਹ ਤੁਹਾਡੇ ਨਾਲ ਬੋਲਿਆ ਵੀ ਨਹੀਂ?
ਹਾਂ, ਪਹਿਲਾਂ ਫਿਰ ਉਹਨੇ ਥੱਪੜ ਮਾਰਿਆ, ਜਦੋਂ ਉਹਨੇ ਮੇਰੇ ਥੱਪੜ ਮਾਰਿਆ ਮੈਂ ਝੱਲ ਗਿਆ, ਸਲੈਪ ਕੀਤੀ, ਤਾਂ ਫਿਰ ਉਹਨੂੰ ਲੱਗਿਆ ਵੀ ਹਾਂ ਵੀ ਹੈ ਕੋਈ ਅੱਗੇ ਖੜ੍ਹਾ।
ਹੂੰ
ਉਹ ਮੈਨੂੰ ਹਲਕੇ 'ਚ ਲੈ ਰਹੇ ਸੀ ਕਿਉਂਕਿ ਅਠਾਈ ਕਿੱਲੋ ਵਜ਼ਨ ਦਾ ਸਾਡਾ ਫਰਕ ਸੀ।
ਅੱਛਾ।
ਮੇਰਾ ਮੇਰਾ ਸਤਾਨਵੇਂ ਕਿੱਲੋ ਸੀ ਅਤੇ ਉਹਦਾ ਸੀਗਾ ਇੱਕ ਸੌ ਪੱਚੀ ਕਿੱਲੋ।
ਹਾਂ। ਅੱਛਾ।
ਅਤੇ ਵੈਸੇ ਤਾਂ ਸੌ ਕਿੱਲੋ ਤੋਂ ਲੈ ਕੇ ਇੱਕ ਸੌ ਤੀਹ ਕਿੱਲੋ ਤੱਕ ਹੈਵੀ ਵੇਟ ਕੈਟਾਗਰੀ ਆ। ਮੈਂ ਜਿੱਦਣ ਗਿਆ ਸੀ ਮੇਰਾ ਇੱਕ ਸੌ ਚਾਰ ਕਿੱਲੋ weight ਸੀ, ਤਾਂ ਮੈਂ ਉੱਥੇ ਤਾਂ ਨਹੀਂ ਖਾਧਾ ਗਿਆ ਮੇਰੇ ਤੋਂ, ਮੈਂ ਲੱਸੀ ਦੁੱਧ ਦਹੀਂ ਮਿਲਿਆ ਹੀ ਨਹੀਂ ਉੱਥੇ, ਅਤੇ ਨਾ ਇੱਥੇ ਦਾ ਆਪਾਂ ਅਸੀਂ ਉਹ ਉਹ ਵਾਲਾ ਸਵਾਦ, ਜ ਅਸੀਂ ਸਿੰਪਲ ਰੋਟੀ ਖਾਣ ਵਾਲੇ ਬੰਦੇ ਹੈ ਨਾ, ਚਾਹੇ ਨਹੀਂ ਜੇ ਚਿਕਨ ਵਗੈਰਾ ਖਾਵਾਂਗੇ ਵੀ ਤਾਂ ਉਹ ਅਸੀਂ ਭਲਵਾਨਾਂ ਵਾਲੇ ਤਰੀਕੇ ਦਾ ਸਾਰਾ ਕੁਝ ਖਾਣਾ ਗਿੱਝੇ ਹੋਇਆ, ਸਾਨੂੰ ਉਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ ਜੋ ਉਹ ਹੈ ਨਾ।
ਹੂੰ ਹੂੰ ਚਿਕਨ ਚੁਕਨ ਨਹੀਂ ਖਾਂਦਾ?
ਅਤੇ ਇੱਦਾਂ ਹੀ ਉੱਥੇ ਮੇਰਾ ਵਜ਼ਨ ਸਤਾਨਵੇਂ ਕਿੱਲੋ ਰਹਿ ਗਿਆ। ਉੱਨੀ ਤਰੀਕ ਨੂੰ ਗਿਆ ਸੀ, ਮੈਚ ਵਾਲੇ ਦਿਨ ਮੇਰਾ ਸਤਾਨਵੇਂ ਕਿੱਲੋ ਆਇਆ।
ਹਾਂ,
ਤਿੰਨ ਚਾਰ ਦਿਨਾਂ 'ਚ ਇੰਨਾ ਟੁੱਟ ਗਿਆ ਸੀ ਉਹ weight।
ਇੰਨਾ ਟੁੱਟ ਗਿਆ।
ਫਿਰ ਉਹ ਹਲਕੇ 'ਚ ਲੈ ਰਿਹਾ ਸੀ, ਫਿਰ ਜਦੋਂ ਫਿਰ ਮੈਂ ਧਰੀਆਂ ਉਹਦੇ, ਫਿਰ ਹੋਇਆ ਉਹ ਕਿ ਵੀ ਹਾਂ ਕੋਈ ਹੈਗਾ।
ਹੂੰ ਤੁਹਾਡੇ ਥੱਪੜ ਨਾਲ ਹਿੱਲ ਗਿਆ ਸੀ?
ਹਾਂ, ਆਖਰੀ ਥੱਪੜ ਨੇ ਤਾਂ ਉਹਦੇ ਪੈਰ ਕੱਟਤੇ ਸੀਗੇ, ਉਹ ਬੇਹੋਸ਼ ਹੁੰਦਾ ਹੁੰਦਾ ਗਿਰ ਗਿਰਨੋਂ ਬਚਿਆ ਬਸ। ਅਤੇ ਉਸੇ ਥ ਥੱਪੜ ਨੇ ਡਿਸਾਈਡ ਕੀਤਾ ਕਿ ਵਿਨਰ ਮੈਂ ਹੋਊਂਗਾ ਕਿ ਇੱਕ ਰਾਊਂਡ ਹੋਰ ਚੱਲੂਗਾ। ਅਗਰ ਉਹ ਥੱਪੜ ਉਹ ਉਹ ਕਨਸੀਵ ਕਰ ਜਾਂਦਾ ਤਾਂ ਇੱਕ ਰਾਊਂਡ ਹੋਰ ਮਿਲ ਜਾਣਾ ਸੀਗਾ, ਚੌਥੀ ਚੌਥਾ ਥੱਪੜ ਮਿਲਣਾ ਸੀ ਮਾਰਨ ਨੂੰ।
ਹੂੰ ਇੱਕ ਥੱਪੜ ਹੋਰ।
ਹਾਂ, ਕਿਉਂਕਿ ਵੈਸੇ ਤਾਂ ਮੈਂ ਤਿੰਨ ਦੇ ਤਿੰਨ ਰਾਊਂਡ ਪਹਿਲਾਂ ਜਿੱਤ ਚੁੱਕਿਆ ਸੀ, ਇੱਕ 'ਚ ਉਹਨੇ ਫਾਉਲ ਵੀ ਕਰਤਾ ਸੀ, ਪਰ ਉਹ ਕੀ ਹੁੰਦਾ, ਸਪਲਿਟ ਡਿਸੀਜ਼ਨ ਬਣ ਜਾਂਦਾ, ਕਿਉਂਕਿ ਤੁਹਾਨੂੰ ਪਤਾ ਇਹ ਇਸ ਗੇਮ ਹੈ, ਇਹ ਦੁਨੀਆ ਜਾਣਦੀ ਹੈ ਕਿ ਜਿਹੜੀ ਯੂ ਐਫ ਸੀ ਹੈ ਜਾਂ ਐਮ ਐਮ ਏ ਫਾਈਟਿੰਗ ਹੈ ਜਾਂ ਵਰਲਡ ਦੇ ਵਿੱਚ ਕਿੰਨੀਆਂ ਵੀ ਗੇਮਾਂ, ਉਹਨਾਂ ਨੂੰ ਔਨਲਾਈਨ ਹੁਣ ਆਰਾਮ ਨਾਲ ਉਹ ਕੀ ਕਹਿੰਦੇ ਆ ਬੈਟਿੰਗ ਕਰਦੇ ਹਨ ਉਹਦੇ 'ਤੇ, ਤਾਂ ਸਾਰੀ ਉਹਦੇ 'ਤੇ ਡਿਪੈਂਡ ਆ ਉਹਨਾਂ ਦੀ, ਤਾਂ ਉਹਨਾਂ ਨੇ ਤਾਂ ਕਰੇਜ਼ ਪੈਦਾ ਕਰਨਾ ਹੀ ਕਰਨਾ।
ਹੂੰ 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 ਅੱਛਾ, ਤੁਹਾਨੂੰ ਗੁੱਸਾ ਆਇਆ ਇਸ ਗੱਲ ਦਾ ਜਦੋਂ ਤੁਮ- ਨਹੀਂ ਤਾਂ ਸਪੋਰਟਸਮੈਨਸ਼ਿਪ ਹੁੰਦੀ ਆ, ਇੱਕ ਦੂਜੇ ਨਾਲ ਹੈਂਡਸ਼ੇਕ ਕਰਦੇ ਆ, ਨਾ ਉਹਨਾਂ ਨੇ ਤੁਹਾਨੂੰ ਬੁਲਾਇਆ ਨਾ ਹੱਥ ਮਿਲਾਇਆ, ਇਹ ਤੁਹਾਡੇ ਦਿਮਾਗ 'ਚ ਘੁੰਮ ਰਿਹਾ ਸੀਗਾ?
ਹਾਂ, ਦਿਮਾਗ 'ਚ ਘੁੰਮਦਾ ਸੀ, ਗੁੱਸੇ 'ਚ ਨਹੀਂ ਸੀ ਘੁੰਮਦਾ, ਬਸ ਇੰਨਾ ਕੁ ਕਹਿ ਤਾ ਸੀ। ਹੁਣ ਜਦੋਂ ਮੈਂ ਹੱਥ ਮਿਲਾਉਣ ਗਿਆ ਸੀ ਨਾ, ਉਹ ਕਹਿੰਦਾ, ਉਹ ਉਹਦੇ ਨਾਲ ਦਾ ਬੋਲਿਆ ਸੀ, ਉਹਦਾ ਨਾਮ ਡੰਪਲਿਨ ਹੈ, ਉਹ ਸੁਪਰ ਹੈਵੀ ਵੇਟ 'ਚ ਖੇਡਦਾ ਅਤੇ ਦੁਨੀਆ ਦੇ ਵਿੱਚ ਅਗਰ ਪਾਵਰ ਸਲੈਬ ਦੇ ਵਿੱਚ ਸਭ ਤੋਂ ਮਸ਼ਹੂਰ ਬੰਦਿਆਂ ਦੇ ਵਿੱਚੋਂ ਇੱਕ ਆ ਉਹ।
ਹੂੰ ਹੂੰ।
ਉਹਨੇ ਕਿਹਾ ਵੀ ਮੈਨੂੰ ਤਾਂ ਪਹਿਲੇ ਥੱਪੜ 'ਚ ਬੇਹੋਸ਼ ਕਰ ਦੇਣਾ ਉਹਨੇ, ਵੀ ਸਾਡੇ ਤੋਂ ਪਰੇ ਹੋ ਜਾ। ਮੈਂ ਕੋਈ ਨਹੀਂ, ਕੱਲ੍ਹ ਨੂੰ ਦੱਸਦੇ ਹਾਂ।
ਅੱਛਾ, ਉਹ ਕਹਿੰਦਾ ਵੀ ਤੁਹਾਨੂੰ ਪੈ- ਤੈਨੂੰ ਪਹਿਲੇ ਥੱਪੜ 'ਚ ਬੇਹੋਸ਼ ਕਰ ਦੇਣਾ ਤੂੰ।
ਉਰੇ ਜਾ, ਸਾਨੂੰ ਵੀ ਸਾਨੂੰ ਅਸੀਂ ਨਹੀਂ ਬੁਲਾਉਂਦੇ ਤੈਨੂੰ।
ਅੱਛਾ।
ਫਿਰ ਮੈਂ ਕਿਹਾ ਵੀ ਚੱਲ ਭਾਈ ਕੋਈ ਨਹੀਂ, ਕੱਲ੍ਹ ਨੂੰ ਦੇਖਾਂਗੇ। ਮੈਂ ਕਿਹਾ ਮੈਂ ਕਿਹਾ ਤੂੰ ਵੀ ਜ਼ੋਰ ਲਾ ਲਈ ਨਾਲ, ਹੈ ਨਾ।
ਹਾਂ ਹਾਂ।
ਫਿਰ ਉਹ ਇੰਗਲਿਸ਼ 'ਤੇ ਇੰਗਲਿਸ਼ ਦੇ ਵਿੱਚ ਉਹਨੇ ਗਾਲ ਕੱਢਣ ਦੀ ਕੋਸ਼ਿਸ਼ ਕੀਤੀ ਅਤੇ ਮੇਰੇ ਨਾਲ ਦੇ ਮੈਨੇਜਰ ਨੂੰ ਪਤਾ ਸੀ ਵੀ ਹੁਣ ਜੁਝਾਰ ਨੇ ਕੀ ਕਰ ਦੇਣਾ।
ਅੱਛਾ। ਹੂੰ।
ਫਿਰ ਉੱਥੇ ਮਾਹੌਲ ਹੋ ਗਿਆ ਸੀ ਗਰਮਾ ਗਰਮ।
ਅੱਛਾ, ਮਾਹੌਲ ਲੜਾਈ ਫਾਈਟ ਤੋਂ ਪਹਿਲਾਂ ਮਾਹੌਲ ਗਰਮਾ ਗਰਮ ਹੋ ਗਿਆ ਤਾਂ।
ਪਹਿਲਾਂ ਹਾਂ, ਇੱਕ ਦਿਨ ਪਹਿਲਾਂ ਹੋ ਗਿਆ ਸੀ।
ਹੂੰ।
ਅਤੇ ਫਿਰ ਮੈਂ ਉਹਨੂੰ ਪਰ ਉਸ ਚੀਜ਼ ਨੂੰ ਫਿਰ ਕਨਸੀਵ ਕੀਤਾ। ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਤੈਨੂੰ ਰਿੰਗ ਦੇ ਵਿੱਚ ਹੀ ਦੱਸਾਂਗੇ ਵੀ ਕੌਣ ਕਿਹੜੇ ਭਾਅ ਵਿਕਦੀ ਹੈ।
ਹਾਂ। ਕਿਹੜੇ ਭਾਅ ਵਿਕਦੀ ਹੈ। ਹਾਂ।
ਔਰ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਕਮੈਂਟੇਟਰ ਵੀ ਇਹ ਬੋਲ ਰਹੇ ਸੀ ਕਿ ਜਿਹੜਾ ਰਸ਼ੀਅਨ ਫਾਈਟਰ ਹੈ ਉਹ ਮੱਚ ਹੈਵੀਅਰ ਹੈ, ਵੀ ਸਾਰੇ ਕਸ ਪਾਵਰ 'ਚ ਜ਼ਿਆਦਾ ਹੈ, ਹਾਈਟ 'ਚ ਜ਼ਿਆਦਾ ਹੈ ਨਾ, ਸਾਰੇ ਕਸ ਜ਼ਿਆਦਾ, ਵੀ ਕੀ ਬਣੂਗਾ ਹੈ ਨਾ ਫਾਈਟ ਦਾ, ਵੀ ਵੀ ਕੀ ਟਾਈਗਰ ਝੱਲ ਪਾਊਗਾ।
ਹੂੰ। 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 ਤੁਹਾਨੂੰ ਟਾਈਗਰ ਕਹਿ ਰਹੇ ਸੀ।
ਪਰ ਜੋ ਹਾਂ ਬਿਲਕੁਲ ਟਾਈਗਰ ਕਹਿੰਦੇ ਨੇ ਜੀ ਮੈਨੂੰ ਉਹ।
ਹੂੰ।
ਬਟ ਜਦੋਂ ਮੈਂ ਜਿਵੇਂ ਜਿਵੇਂ ਉਹਨਾਂ ਨੇ ਫਿਰ ਬਾਅਦ 'ਚੋਂ ਇਹ ਵੀ ਕਿਹਾ ਕਿ ਰਾਊਂਡ ਬਾਏ ਰਾਊਂਡ ਜੁਝਾਰ ਥੱਲੇ ਨੂੰ ਨਹੀਂ ਵੀ ਵੀ ਉਹ ਹੋਇਆ ਵੀ ਪਹਿਲੇ ਰਾਊਂਡ 'ਚ ਜ਼ਿਆਦਾ ਮਜ਼ਬੂਤ ਆ, ਦੂਜੇ 'ਚ ਉਹ ਤੋਂ ਹਲਕਾ ਹੋ ਗਿਆ, ਤੀਜੇ 'ਚ ਹੋਰ ਹਲਕਾ।
ਹੂੰ। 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 ਹੂੰ।
ਉਹ ਕਹਿੰਦੇ ਵੀ ਇਹ ਥੱਲੇ ਤੋਂ ਉੱਪਰ, ਉੱਪਰ ਤੋਂ ਉੱਪਰ, ਵੀ ਸਟਰੋਂਗ ਤੋਂ ਸਟਰੋਂਗ ਹਰੇਕ ਰਾਊਂਡ 'ਚ ਹੁੰਦਾ ਗਿਆ।
ਹੂੰ। ਹੂੰ।
ਕਿਉਂਕਿ ਮੈਂ ਆਖਰੀ ਥੱਪੜ ਨੂੰ ਤਾਂ ਉਹਦੇ ਨੂੰ ਇੱਦਾਂ ਝੱਲਿਆ ਕਿ ਆਹ ਸੱਟ ਲੱਗਣ ਤੋਂ ਬਾਅਦ ਵੀ ਕਿ ਮੇਰਾ ਇੰਨਾ ਕੁ ਵੀ ਨਹੀਂ, ਇੱਕ ਉਹਨੇ ਮਿਲੀ ਸੈਕਿੰਡ ਸੈਂਟੀਮੀਟਰ ਵੀ ਕਹਿ ਲਓ, ਉਹਨੇ ਉਹ ਵੀ ਨਹੀਂ ਹਿੱਲਿਆ ਮੈਂ ਕਿਸੇ ਪਾਸੇ ਨੂੰ।
ਹੂੰ।
ਬਟ ਜਦੋਂ ਮੈਂ ਉਹਦੇ ਮਾਰਿਆ ਤਾਂ ਤੁਸੀਂ ਉਹ ਦੇਖੀ ਹੋਊ ਵੀਡੀਓ 'ਤੇ ਉਹ ਬੇਹੋਸ਼ ਹੁੰਦਾ।
ਹੂੰ। ਹੂੰ। ਅੱਛਾ ਬਾਈ, ਮੈਂ ਜਦੋਂ ਤੁਸੀਂ ਰਿੰਗ 'ਚ ਗਏ ਤਾਂ ਪਹਿਲਾਂ ਬਾਬੇ ਤੇ ਆਏ?
ਹਾਂਜੀ, ਬਾਬੇ ਰੋਜ਼ ਹੀ ਧਿਆਨੇ ਆ। ਸਵੇਰੇ ਉੱਠ ਕੇ ਪਹਿਲਾਂ ਅਕਾਲ ਦਾ ਸ਼ੁਕਰਾਨਾ ਕਰਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ।
ਹਾਂ।
ਫਿਰ ਉਸ ਤੋਂ ਬਾਅਦ ਚੌਪਈ ਸਾਹਿਬ ਦਾ ਪਾਠ ਕੀਤਾ।
ਹੂੰ।
ਗੁਰੂ ਸਾਹਿਬ ਨੇ ਕਿਹਾ ਨਾ ਵੀ ਜਦੋਂ ਵੀ ਜੰਗੇ ਮੈਦਾਨ ਨੂੰ ਤੁਰਨਾ ਤਾਂ ਚੌਪਈ ਪੜ੍ਹ ਕੇ ਤੁਰਨਾ ਜ਼ਰੂਰ।
ਹੂੰ। ਹੂੰ। ਚੌਪਈ ਪੜ੍ਹੀ ਪਹਿਲਾਂ।
ਚੌਪਈ ਪੜ੍ਹੀ ਅਤੇ ਫਿਰ ਅਰਦਾਸ ਕੀਤੀ ਅਰਦਾਸ ਕੀਤੀ ਅਤੇ ਫਿਰ ਹਰੀ ਸਿੰਘ ਨਲੂਏ ਦੀ ਵਾਰ ਲਵਾਈ।
ਹੂੰ। ਹੂੰ। ਓਏ ਹੋਏ ਹੋਏ।
ਫਿਰ ਉਹ ਹਰੀ ਸਿੰਘ ਨਲੂਏ ਦੀ ਵਾਰ ਤੁਹਾਨੂੰ ਪਤਾ ਸਿੱਧੂ ਮੂਸੇਵਾਲੇ ਦੀ ਵਾਰ 'ਚ ਹੈ।
ਹਾਂ। ਹਾਂ।
ਅਤੇ ਉਹਨੇ ਤਾਂ ਹਾਂ ਨਲੂਆ ਸ਼ੇਰ, ਹਾਂ ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ ਹੈ ਨਾ, ਉਹ ਹੈ।
ਕੁਛ ਯਾਦ ਹੈਗੀ ਆ? ਪੰਜਾਬ। ਹਾਂ। ਹਾਂ। ਹਾਂ।
ਫ ਉਹ ਕਹਿੰਦੇ ਜੁੱਸਾ ਸੱਤ ਫੁੱਟ ਚੋਬਰ ਗੱਭਰੂ ਹੈ ਨਾ, ਕੁਛ ਇੱਦਾਂ ਮੇਰੇ ਹੁਣ ਸਵਾਰ ਕੇ ਯਾਦ ਨਹੀਂ, ਕਿਉਂਕਿ ਉਹ ਬਸ ਲਹਿਰ ਹੀ ਹੋਰ ਹੁੰਦੀ ਉਹਦੀ।
ਹਾਂ। ਹੂੰ।
ਉਹਨੇ ਅੰਦਰੋਂ ਬੂਸਟ ਕਰਤਾ ਹੈ ਨਾ। ਮੈਂ ਪਹਿਲਾਂ ਵੀ ਰਿੰਗ ਤੋਂ ਜਾਂਦਾ ਜਾਂਦਾ ਵੀ ਮੈਂ ਨੱਚਣ ਲੱਗ ਗਿਆ ਸੀਗਾ ਵਾਰ ਦੇ ਉੱਪਰ।
ਹੂੰ। ਹਰੀ ਸਿੰਘ ਨਲੂਏ ਦੀ।
ਹਾਂ, ਮੈਨੂੰ ਲੱਗਦਾ ਵੀਰ ਰਸ ਭਰ ਗਿਆ ਸੀ ਬਹੁਤ ਜ਼ਿਆਦਾ, ਵੀਰ ਰਸ ਭਰਤਾ ਸੀ ਉਹਨਾਂ ਨੇ।
ਹੂੰ।
ਮੈਂ ਕਿਹਾ ਵੀ ਅਸੀਂ ਕਿਹਨਾਂ ਦੇ ਜਾਏ ਹਾਂ, ਇਹ ਸੋਚ ਕੇ ਚੜ੍ਹਿਆ ਸੀ ਵੀ ਕੋਈ ਨਹੀਂ, ਜੋ ਵੀ ਅੱਜ ਆਹ ਸਿਰਜਿਆ ਗਿਆ ਇਹ ਜੁਝਾਰ ਸਿੰਘ ਤੇਰੇ ਲਈ ਸਿਰਜਿਆ ਗਿਆ,
ਹੂੰ। ਹੂੰ। ਹੂੰ।
ਵੀ ਇਹਨਾਂ ਨੂੰ ਦੱਸੀਏ ਵੀ ਅਸੀਂ ਕੌਣ ਆ। ਫਿਰ ਉਹ ਅੱਗੇ ਤੁਸੀਂ ਦੇਖਿਆ ਹੀ ਹੈ ਫਿਰ ਸਾਰਾ ਮੈਚ।
ਬਾਈ ਰੋਬ ਪੰਜਾਬੀਆਂ ਦਾ ਵੱਖਰਾ ਹੈ।
ਹਾਂਜੀ, ਵੱਖਰਾ ਜੀ, ਆਪਣੇ ਦਾੜੇ ਦਾ ਜ਼ਿਆਦਾ ਵੱਖਰਾ।
ਹੂੰ। ਹਾਂ।
ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਕਿ ਸਿੱਖ ਸਿੱਖ ਸਰਦਾਰ ਤਾਂ ਬਹੁਤ ਖੇਡਦੇ ਨੇ ਬੱਚੇ, ਪਰ ਉਹ ਮੂੰਹ ਤੋਂ ਦਾੜ੍ਹੀ ਕਟਾ ਦਿੰਦੇ ਨੇ ਹੈ ਨਾ, ਜਾਂ ਇੱਧਰ ਹੋ ਜਾਂ ਉੱਧਰ ਹੋ।
ਹੂੰ। ਹੂੰ। ਹਾਂ। ਅੱਛਾ, ਇੱਕ ਮਿੰਟ ਲੱਗਿਆ ਕਿਤੇ ਵੀ ਮੈਂ ਕੁਇਟ ਕਰ ਸਕਦਾ, ਹਾਰ ਸਕਦਾ?
ਨਹੀਂ, ਕਿਉਂਕਿ ਮੈਂ ਐਮ ਐਮ ਏ ਫਾਈਟ 'ਚ ਵੀ ਅਨਡਿਫੀਟਡ ਹੈ ਪਿੰਜਰੇ ਵਾਲੀ 'ਚ, ਅਤੇ ਗ੍ਰੈਪਲਿੰਗ ਹੈ ਜਿਹਨੂੰ ਸੈਲਫ ਡਿਫੈਂਸ ਕਹਿੰਦੇ ਆ, ਜੂਜਿਟਸੂ, ਉਹਦੇ ਵਿੱਚ ਵੀ ਮੈਂ ਅਨਡਿਫੀਟਡ ਹਾਂ ਅਤੇ ਵਰਲਡ ਚੈਂਪੀਅਨ ਹੈ।
ਹੂੰ ਹੂੰ
ਪਿਛਲੇ ਸਾਲ ਜਪਾਨ ਤੋਂ ਬਣਿਆ ਦੋ ਹਜ਼ਾਰ ਚੌਵੀ 'ਚ ਸਤੰਬਰ ਮਹੀਨੇ, ਅਤੇ ਹੁਣ ਪਾਵਰ ਸਲੈਪ 'ਚ ਵੀ ਦੋ ਮੈਚ ਹੋਲੇ ਮੇਰੇ, ਮੈਂ ਇਹਦੇ 'ਚ ਵੀ ਅਨਡਿਫੀਟਡ ਹਾਂ।
ਹੂੰ ਹੂੰ ਹੂੰ
ਤਾਂ ਮੈਂ
ਅੱਛਾ, ਫੈਮਿਲੀ ਦਾ ਕਿੰਨਾ ਰੋਲ ਰਹਿੰਦਾ ਪੂਰੇ ਇੰਸੀਡੈਂਸ 'ਚ?
ਨਹੀਂ, ਫੈਮਿਲੀ ਸਪੋਰਟ ਤਾਂ ਬਹੁਤ ਜ਼ਰੂਰੀ ਹੈ। ਫੈਮਿਲੀ ਦਾ ਤੁਹਾਡੇ 'ਤੇ ਯਕੀਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਕੀ ਕਰ ਸਕਦੇ ਹੋ।
ਹੂੰ What can you do?
ਜਾਂ ਇਹ ਮੇਰੇ ਫਾਦਰ ਸਾਹਿਬ ਦਾ ਬਚਪਨ ਤੋਂ ਸ਼ੌਂਕ ਸੀ ਸਾਨੂੰ ਭਲਵਾਨ ਬਣਾਉਣ ਦਾ ਸੀ।
ਹੂੰ
ਮੈਂ ਭਲਵਾਨੀ ਕਰਦੇ ਨੂੰ ਵੀਹ ਬਾਈ ਸਾਲ ਹੋ ਗਏ ਮੈਨੂੰ।
ਹੂੰ
ਫਿਰ ਮੈਂ ਪਿਛਲੇ ਚਾਰ ਪੰਜ ਸਾਲ ਤੋਂ ਲੋਕਡਾਊਨ ਤੋਂ ਬਾਅਦ ਮੈਂ ਗੋਡੇ ਦੀ ਸੱਟ ਕਰਕੇ ਪਿੱਛੇ ਹਟ ਗਿਆ ਸੀ। ਮੈਂ ਆਪਰੇਸ਼ਨ ਕਰਵਾਇਆ ਹੁਣ ਛੇ ਸੱਤ ਮਹੀਨੇ ਪਹਿਲਾਂ, ਅਤੇ ਉਦੋਂ ਤੋਂ ਹੀ ਫੈਮਿਲੀ ਦਾ ਮਾਹੌਲ ਇੱਦਾਂ ਦਾ ਹੈ ਨਾ, ਘਰ ਦਾ ਇੱਦਾਂ ਦਾ ਵੀ ਹਾਂ ਇਹ ਸਪੋਰਟਸਮੈਨ ਆ, ਵੀ ਉੱਪਰੋਂ ਹੈਗੇ ਵਾਰੀਅਰ ਹੈ, ਅਤੇ ਉਹ ਪੂਰੀ ਸਪੋਰਟ ਕਰਦੇ ਆ।
ਹੂੰ ਹੂੰ ਧਰਤੀ ਇਹਦਾ ਧਰਤੀ ਉਹ ਹੈ, ਇਸ ਧਰਤੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਧਰਤੀ ਸਪੋਰਟ ਕਰਦੇ ਨੇ ਜੀ ਪੂਰੀ।
ਮਾਣ ਕਿੰਨਾ ਇਸ ਵੇਲੇ?
ਇਸ ਧਰਤੀ ਜੋ ਵੀ ਅੱਜ ਮੈਂ ਜੁਝਾਰ Singh ਦਾ ਵਜੂਦ ਹੈਗਾ ਤਾਂ ਉਹ ਇਸ ਧਰਤੀ ਕਰਕੇ ਹੀ ਹੈ।
ਹੂੰ
ਇਸ ਧਰਤੀ ਦੀ ਹੀ ਪਹਿਚਾਣ ਹੈ।
ਹੂੰ
ਇਸ ਧਰਤੀ ਦੇ ਉੱਪਰ ਅਗਰ ਮੈਂ ਨਾ ਜੰਮਦਾ ਤਾਂ ਸ਼ਾਇਦ ਮੈਂ ਕਿਸੇ ਕਿਤੇ ਏਡੇ ਮੁਕਾਮ 'ਤੇ ਨਾ ਵੀ ਜਾ ਪਾਉਂਦਾ।
ਜੁਝਾਰ Singh ਨਾਂ ਦਾ ਜੋਸ਼ ਰਹਿੰਦਾ?
ਸਦਾ ਸਵਾਸ ਸਵਾਸ ਹਰ ਸਮੇਂ, ਕਦੇ ਵੀ ਢਹਿੰਦੀ ਕਲਾ 'ਚ ਨਹੀਂ ਜੁਝਾਰ Singh ਹੋਇਆ, ਕਿਉਂਕਿ ਉਹ ਚੜ੍ਹਦੀ ਕਲਾ 'ਚ ਰਹਿੰਦਾ ਸੀ ਹਮੇਸ਼ਾ।
ਹੂੰ ਹੂੰ
ਫਿਰ ਅਸੀਂ ਉਹਦੇ ਨਾਂ ਦੀ ਲਾਜ ਰੱਖਾਂਗੇ।
ਬਾਈ, ਬਹੁਤ ਵਧਾਈਆਂ। ਤਾਂ ਜੁਝਾਰ Singh Chamkaur Sahib ਦੇ ਰਹਿਣ ਵਾਲੇ ਨੇ। ਬਹੁਤ ਇੰਟਰਸਟਿੰਗ ਦੋ ਚਾਰ ਗੱਲਾਂ ਇਹੋ ਜਿਹੀਆਂ ਕਰੀਆਂ। ਕਹਿੰਦੇ ਇੱਕ ਤਾਂ ਮੇਰੇ ਦਿਮਾਗ 'ਚ ਘੁੰਮ ਰਿਹਾ ਸੀ, ਜਦੋਂ ਮੈਂ ਹੱਥ ਮਿਲਾਉਣ ਗਿਆ ਤਾਂ ਰਸ਼ੀਅਨ ਫਾਈਟਰ ਨੇ ਮੇਰੇ ਨਾਲ ਹੱਥ ਨਹੀਂ ਮਿਲਾਇਆ। ਉਹ ਕਹਿੰਦਾ ਤੁਹਾਨੂੰ ਇੱਕ ਥੱਪੜ 'ਚ ਮੋੜ ਦਾਂਗੇ। ਕਹਿੰਦੇ ਮੈਂ ਕਿਹਾ ਕੱਲ੍ਹ ਨੂੰ ਰਿੰਗ 'ਚ ਵੇਖਾਂਗੇ। ਕਹਿੰਦੇ ਗੁਰੂ ਸਾਹਿਬ ਨੇ ਕਿਹਾ ਜੰਗ ਜਾਣ ਤੋਂ ਪਹਿਲਾਂ ਚੌਪਈ ਸਾਹਿਬ ਦਾ ਪਾਠ ਕਰਨਾ। ਮੈਂ ਚੌਪਈ ਸਾਹਿਬ ਦਾ ਪਾਠ ਕਰਕੇ ਤੇ ਹਰੀ ਸਿੰਘ ਨਲੂਏ ਦੀ ਵਾਰ ਸੁਣ ਕੇ ਲੜਨ ਗਿਆ ਸੀ। ਤੇ ਸ਼੍ਰੀ ਚਮਕੌਰ ਸਾਹਿਬ ਦੀ ਇਸ ਪਾਵਨ ਧਰਤੀ ਦਾ ਇਹ ਯੋਧਾ ਭਾਰਤ, ਪੰਜਾਬ ਤੇ ਸਿੱਖਾਂ ਦੀ ਲਾਜ ਰੱਖ ਕੇ ਆਇਆ। ਕਹਿੰਦਾ ਜੁਝਾਰ ਸਿੰਘਾਂ ਕਦੇ ਜੁਝਾਰ Singh ਢਹਿੰਦੀ ਕਲਾ 'ਚ ਨਹੀਂ ਹੋਇਆ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.